ਤੇ ਮੁੜ Remand ਤੇ ਭਾਰਤ ਭੂਸ਼ਣ ਆਸ਼ੂ। ਦੱਸਦੇ ਕਿ ED ਨੂੰ ਆਸ਼ੂ ਦਾ 5 ਦਿਨ ਦਾ Remand ਜਿਹੜਾ ਹੈ ਮਿਲਿਆ ਹੈ। Jalandhar Court ਨੇ Remand ਦਿੱਤਾ ਹੈ। ਟੈਂਡਰ ਘੁਟਾਲੇ ਦੇ ਵਿੱਚ ED ਦੀ ਗ੍ਰਿਫਤ ਦੇ ਵਿੱਚ ਨੇ ਆਸ਼ੂ ਤੇ 5 ਦਿਨਾਂ ਦਾ Remand ਜਿਹੜਾ ਹੈ ED ਨੂੰ ਹਾਸਲ ਹੋਇਆ ਹੈ ਭਾਰਤ ਭੂਸ਼ਣ ਦਾ। Jalandhar Court ਦੇ ਵੱਲੋਂ ਇਹ Remand ਦਿੱਤਾ ਗਿਆ ਹੈ। 5 ਦਿਨ ਦਾ Remand ਭਾਰਤ ਭੂਸ਼ਣ ਆਸ਼ੂ ਦਾ ED ਨੂੰ ਪ੍ਰਾਪਤ ਹੋ ਚੁੱਕਿਆ ਹੈ। ਟੈਂਡਰ ਘੁਟਾਲੇ ਦੇ ਵਿੱਚ ED ਨੇ ਜਿਹੜਾ ਹੈ ਆਸ਼ੂ ਨੂੰ ਗ੍ਰਿਫਤ ਦੇ ਵਿੱਚ ਲਿਆ ਹੈ।
ਮੈਂ ਤੁਹਾਨੂੰ ਬਰੀਫ 'ਚ ਦੱਸ ਰਿਹਾ ਕਿ 7 ਦਿਨ ਦਾ ਹੋਰ Remand ਮੰਗਿਆ ਸੀ। ਪਹਿਲਾਂ 7 ਦਾ ਮੰਗਿਆ ਸੀ, 5 ਦਾ ਮਿਲ ਗਿਆ ਸੀ। ਅੱਜ ਫੇਰ 7 ਦਿਨ ਦਾ ਮੰਗਿਆ ਤੇ 5 ਦਿਨ ਦਾ ਹੋਰ Remand 12 ਤਰੀਕ ਨੂੰ ਪੇਸ਼ ਕਰਨਾ ਮਿਲ ਗਿਆ ਉਹਦੇ 'ਚ।
ਅੱਜ
ਸਾਰਾ ਉਹਦੇ ਵਿੱਚ ਆ ਤੇ ਅਸੀਂ ਤੁਹਾਨੂੰ ਰਿਟਨ ਦੇ ਵਿੱਚ ਜਿਵੇਂ ਪਹਿਲਾਂ ਦਿੱਤਾ ਸੀਗਾ, ਉਸ ਤਰ੍ਹਾਂ ਨਾਲ ਫਿਰ ਅੱਗੇ ਤੋਂ ਵੀ ਇੱਕ ਪ੍ਰੈਸ ਰਿਲੀਜ਼ ਦੇ ਦਾਂਗੇ।
ਜਿਹੜੇ ਨੇ ਕਿ ਸ਼ੇਅਰ ਕਰ ਸਕਦੇ ਹੋ?
ਨਹੀਂ, ਮੈਂ ਕੋਈ ਵੀ ਫੈਕਟਸ ਤੁਹਾਡੇ ਨਾਲ ਸ਼ੇਅਰ ਇਸ ਟਾਈਮ ਇਨਵੈਸਟੀਗੇਸ਼ਨ ਦੇ ਕਰ ਨਹੀਂ ਸਕਦਾ। ਇਨਵੈਸਟੀਗੇਸ਼ਨ ਚੱਲ ਰਹੀ ਆ।
ਇੱਕ ਹੋਰ ਮੈਂ ਸਵਾਲ ਹੈ ਜੀ, ਕੋਈ ਹੋਰ ਲੋਕ ਵੀ ਜਾਂਚ 'ਚ ਸ਼ਾਮਿਲ ਕਰਦੇ ਪਏ ਹੋ ਜਿਸ ਤਰੀਕੇ ਨਾਲ FIR ਦੇ ਵਿੱਚ?
ਉਹ ਜੋ ਜਿਹਦੀ ਲੋੜ ਹੋਊਗੀ ਤਾਂ ਕਰਾਂਗੇ। ਉਹਦੇ ਚ ਮੈਂ ਡਿਸਕਲੋਜ਼ ਕੁਝ ਨਹੀਂ ਕਰ ਸਕਦਾ। ਉਹ ਸਾਡੀ ਪ੍ਰੈਸ ਰਿਲੀਜ਼ ਦੇ ਵਿੱਚ ਤੁਹਾਨੂੰ ਆ ਜਾਊਗਾ। ਪਹਿਲਾਂ ਵੀ ਅਸੀਂ ਪ੍ਰੈਸ ਰਿਲੀਜ਼ ਰਿਟਨ ਚ ਦਿੱਤੀ ਆ। ਜੇ ਕਿਸੇ ਨੂੰ ਨਹੀਂ ਮਿਲੀ, ਉਹ ਵੈਬਸਾਈਟ ਤੋਂ ਲੈ ਲਓ ED ਦੀ ਤੋਂ।
ਠੀਕ ਹੈ, ਠੀਕ।
ਠੀਕ ਹੈ ਜੀ। ਬਾਕੀ ਵਕੀਲ ਸਾਹਿਬ ਦਾ।
ਕਿ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਬੜੀ ਕਰੂਸ਼ੀਅਲ ਸਟੇਜ ਤੇ ਚੱਲ ਰਹੀ ਹੈ ਤੇ ਇਹਦੇ ਵਿੱਚ ਸਾਨੂੰ ਹੋਰ ਐਵੀਡੈਂਸ ਜਿਹੜਾ ਹੈਗਾ ਅਸੀਂ ਉਹ ਦੇਖਣਾ ਹੈ ਤੇ ਉਹਦੇ ਰਿਲੇਟਡ ਜਿਹੜਾ ਹੈ ਅਸੀਂ 7 ਦਿਨ ਦੀ Remand ਮੰਗਿਆ ਸੀ ਜੀ, ਔਰ 7 ਦਿਨ ਦੇ Remand ਦੇ ਵਿੱਚ ਸਾਰੀ ਆਰਗੂਮੈਂਟ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਡਿਟੇਲਡ ਆਰਡਰ ਜੋ ਵੀ ਹੈ ਉਹ ਪਾਸ ਕਰਕੇ 5 ਦਿਨ ਦਾ Remand ਹੋਰ ਦਿੱਤਾ ਹੈ।
ਡਿਫੈਂਸ ਵਕੀਲ ਦਾ ਕਹਿਣਾ ਹੈ ਕਿ ਜਿਹੜਾ ਇਹਨਾਂ ਨੂੰ 1 ਤਰੀਕ ਨੂੰ ਸੱਦਿਆ ਗਿਆ, ਸ਼ਾਮ ਨੂੰ ਗ੍ਰਿਫਤਾਰੀ ਪਾ ਦਿੱਤੀ ਗਈ, ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਅਦਾਲਤ ਪੇਸ਼ ਕੀਤਾ ਗਿਆ, ਕਹਿੰਦੇ ਦੋਨੋਂ ਹੀ ਚੀਜ਼ਾਂ ਜਿਹੜੀਆਂ ਨਜਾਇਜ਼ ਸੀ।
That we will reply in the court only, since the matter is already under investigation. So I think it is not good to share all the views in the public.
Vigilance ਵੱਲੋਂ
ਇਹਦੇ ਬਾਰੇ ਮੈਂ ਕੁਝ ਨਹੀਂ ਕਹਾਂਗਾ। ਬੇਸਿਕਲੀ ਇਨਵੈਸਟੀਗੇਸ਼ਨ ਦੇ ਦੌਰਾਨ, ਖਾਸ ਕਰ ਜਦ ਤੱਕ ਚਾਰਜ ਸ਼ੀਟ ਫਾਈਲ ਨਹੀਂ ਹੁੰਦੀ, I think it will not be good to disclose anything.